ਸੱਚੇ ਪਾਤਸ਼ਾਹ ਨੇ ਜਦੋਂ ਇੱਕ ਤੀਰ ਮਾਰਿਆ ਨਾ, ਤੇ ਫੌਜ ਠਠੰਬਰ ਕੇ ਖਲੋ ਗਈ ਸੀ। ਭਾਈ ਦਇਆ ਸਿੰਘ ਸਾਹਿਬ ਨੇ ਆਖਿਆ ਸੀ, ਮਹਾਰਾਜ ਦਸ ਬਾਰਾਂ ਤੀਰ ਛੱਡੋ ਤੇ ਵੇਲ ਹੋ ਜਾਣਾ। ਮਹਾਰਾਜ ਜੀ ਨੇ ਉਸ ਸਮੇਂ ਜੋ ਬੋਲ ਕਹੇ, ਅੱਲਾ ਯਾਰ ਖਾਂ ਯੋਗੀ ਨੇ ਲਿਖੇ। ਮਹਾਰਾਜ ਨੇ ਭਾਈ ਦਇਆ ਸਿੰਘ ਸਾਹਿਬ ਨੂੰ ਕਿਹਾ, ਆਗਿਆ ਹੀ ਨਹੀਂ ਹਮੇਂ ਰਨ ਕੀ। ਮਹਾਰਾਜ ਕਹਿੰਦੇ ਮੈਨੂੰ ਅਕਾਲ ਪੁਰਖ ਵਾਹਿਗੁਰੂ ਵੱਲੋਂ ਆਗਿਆ ਨਹੀਂ ਹੈ ਜੰਗ ਕਰਨ ਦੀ। ਆਗਿਆ ਹੀ ਨਹੀਂ ਹਮੇਂ ਰਨ ਕੀ, ਨਹੀਂ ਤੋ ਦੁਸ਼ਮਨ ਕੇ ਚਮਨ ਕੀ ਮੱਟੀ ਤੱਕ ਉਡਾ ਸਕਤੇ ਹੈਂ ਹਮ।
ਮੂਰਖ ਬੰਦਾ ਨਹੀਂ ਜਾਣਦਾ। ਚੌਦਾਂ ਜੰਗਾਂ ਲੜੀਆਂ ਨੇ ਜੀਵਨ ਕਾਲ ਵਿੱਚ, ਕੋਈ ਮਾਈ ਕਾ ਲਾਲ ਰੂਹੇ ਜ਼ਮੀਨ ਨੇ ਜੰਮਿਆ ਨਹੀਂ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਖਲੋ ਸਕਿਆ ਹੋਵੇ, ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਹਰਾ ਸਕਿਆ ਹੋਵੇ। ਰੱਬ ਨੂੰ ਹਰਾਇਆ ਨਹੀਂ ਜਾ ਸਕਦਾ। ਰੋਜ਼ ਪੜ੍ਹਦੇ ਹੋ, ਹਜੂਰ ਸਾਹਿਬ ਦੀ ਸੰਗਤ ਤੇ ਜ਼ਿਆਦਾ ਪੜ੍ਹਦੀ ਹੈ ਦਸਮ ਬਾਣੀ, ਕੀ ਪੜ੍ਹਦੇ ਹੋ? ਸ੍ਰੀ ਵਾਹਿਗੁਰੂ।